ਪੰਜਾਬ ਦੀ ਵਾਈਬ ਕੀ ਕਹਿੰਦੀ ਹੈ?
आप पंजाबी लोग, you guys are amazing.
Thank you, ਸ਼ੁਕਰੀਆ।
दिल बहुत बड़ा है आप लोगों का। पंजाब का खाना is amazing, Punjabi music is amazing. हमें बुला रहे थे, हमें चाय दे रहे थे, हमें खाना खाने के लिए रोटियां बना के दे रहे थे।
ਸਵੀਟ।
ਸੋ ਇਹਨਾਂ ਨੇ ਫਿਰ ਉਹ ਐਂਡ ਇਦਾਂ ਚੂਜ਼ ਕੀਤਾ ਕਿ ਪਟਿਆਲਾ ਤੋਂ ਟਰੈਵਲ ਕਰਕੇ ਪਠਾਨਕੋਟ ਜਾ ਰਿਹਾ।
ਜੀ, ਤੁਸੀਂ ਮੇਰੇ ਇਲਾਕੇ 'ਚ ਕੀ ਕਰ ਰਹੇ ਹੋ? ਪਠਾਨਕੋਟ ਗੁਰਦਾਸਪੁਰ ਵਾਲਾ ਕਿਹੜਾ, ਆਈ ਮੀਨ?
ਪਹਿਲਾਂ ਵੀ ਬਹੁਤ ਸੂਰਮੇ ਰਹੇ ਨੇ ਨਾ, ਤੇ ਇਤੋਂ ਬਹੁਤ ਮਾਣ ਫੀਲ ਹੁੰਦਾ। If you talk about entertainment, ਕਿੱਥੇ ਤੱਕ ਪਹੁੰਚ ਗਏ ਨੇ।
ਬਹੁਤ ਸਾਰੇ ਸਾਡੇ ਇਹੋ ਜਿਹੇ ਸਟਾਰਸ ਨੇ ਜੋ ਹੈ ਨਾ ਪੱਗ ਬੰਨ੍ਹਦੇ ਨੇ, ਸਾਡਾ ਕਰਾਊਨ ਹੈ ਇਹ ਸਿਰ ਦਾ, ਸਿੱਖੀ ਨੂੰ ਸੰਭਾਲ ਕੇ ਕੰਮ ਕਰਦੇ ਨੇ, ਬਟ ਇੱਕ ਟਾਈਮ ਤੇ ਚੈਲੰਜ ਸੀਗਾ ਐਕਚੁਅਲੀ।
ਬਹੁਤ ਪ੍ਰਾਊਡ ਫੀਲ ਕਰਨਾ ਕਿ ਮੈਂ ਇੱਕ ਸਰਦਾਰ ਫੈਮਿਲੀ ਚ ਪੈਦਾ ਹੋਇਆ। मेरी मॉम ने ये सिखाया मुझे कि जिस सिक्खी की वजह से तुझे चांस मिला है, उसको कभी जाने मत दियो।
ਚਾਹ ਪੀਤੀ ਕਿ ਨਹੀਂ ਪੀਤੀ?
लैक्टोज एलर्जिक हूँ, पर वरुण पी जाता है मेरे उस हिस्से का,
ਜੇ ਸਵੇਰ ਦੀ ਚਾਹ ਨਾ ਪੀਤੀ ਜਾਵੇ ਤਾਂ ਸ਼ਾਮ ਦੀ ਚਾਹ ਨਾ ਪੀਤੀ ਜਾਵੇ ਤਾਂ ਦਿਨ ਪੂਰਾ ਲੰਘਦਾ ਨਹੀਂ। ਤਾਂ ਕਰਕੇ ਮੈਂ ਪੱਤਰ ਲੇਖਾ ਦੇ ਹਿੱਸੇ ਦੀ ਵੀ ਚਾਹ ਪੀ ਲੈਂਦਾ, ਸਾਰਿਆਂ ਦੇ ਹਿੱਸੇ ਦੀ ਚਾਹ ਪੀ ਲੈਂਦਾ।
ਮੇਰੀ ਤਾਂ ਗਰਾਰੀ ਇੰਨੀ ਹੁੰਦੀ ਸੀ ਜਦੋਂ ਮੈਂ ਛੋਟਾ ਹੁੰਦਾ ਸੀਗਾ, ਮੇਰੇ ਦਾਦੀ ਜੀ ਨੇ ਕੀ ਕਰਨਾ, ਚੋਰੀ ਚੋਰੀ ਥੋੜਾ ਟਾਈਮ ਪਾ ਕੇ ਬਣਾ ਦੇਣੀ, ਤੇ ਮੈਨੂੰ ਇੰਨਾ ਟੇਸਟ ਉਹਦਾ ਪਤਾ ਲੱਗ ਗਿਆ ਸੀ ਕਿ ਮੈਨੂੰ ਜਦੋਂ ਫਰੈਸ਼ ਚਾਹ ਦਾ ਇਦਾਂ ਕਹਿ ਕੇ ਦਿੰਦੇ ਸੀਗੇ ਕਿ ਆਹ ਚਾਹ ਪੁਰਾਣੀ ਆ, ਮੈਨੂੰ ਪੀ ਕੇ ਪਤਾ ਚੱਲ ਜਾਂਦਾ ਸੀਗਾ ਕਿ ਉਹ ਚਾਹ ਨਹੀਂ ਹੈਗੀ ਇਹ।
ਜੀ। ਜੀ, ਐਗਰੀ ਕਰਦੇ ਹੋ? Wild Wild Punjab mean same to you?
ਹਾਂਜੀ, ਬਿਲਕੁਲ ਇਦਾਂ ਹੀ ਹੈ, ਕਿਉਂਕਿ ਚਾਰ ਦੋਸਤਾਂ ਦੀ ਸਟੋਰੀ ਹੈ ਜਿਹੜੇ ਕਿ ਪੰਜਾਬ ਤੋਂ ਨੇ, ਤੇ ਉਹਨਾਂ ਦਾ ਇੱਕ ਦੋਸਤ ਜਿਹੜਾ ਦਿਲ ਟੁੱਟ ਗਿਆ। ਅਗਰ ਤੁਸੀਂ ਫਿਲਮ ਦੇਖੋਗੇ ਤਾਂ ਉਹ ਤੁਹਾਨੂੰ ਲੱਗੂਗਾ ਕਿ ਹਾਂ, ਐਵੇਂ ਦੇ ਸਾਡੇ ਗਰੁੱਪ 'ਚ ਹੁੰਦੇ ਆ ਕਿ ਕੋਈ ਸ਼ਰਾਰਤੀ ਹੁੰਦਾ, ਕੋਈ ਦਾਰੂ ਪੀ ਕੇ ਸੈਂਟੀ ਹੋ ਜਾਂਦਾ।
Punjabi being Punjabi, Varun Ki feel ਆਉਂਦਾ ਹੈ ਆਲਵੇਜ਼, ਜਾਂ ਪੰਜਾਬ ਨੂੰ ਲੈ ਕੇ ਕੀ ਕਹਿੰਦੇ ਹੋ?
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਗਾਣੇ ਸੁਣਨੇ, ਗੱਲਾਂ ਕਰਨੀਆਂ।
ਪੰਜਾਬੀ ਖਾਣਾ, ਪੰਜਾਬੀ ਗਾਣੇ, ਪੰਜਾਬੀ ਡਾਂਸ।
ਇੰਨਾ ਘੁੰਮ ਲਈ ਦੁਨੀਆ ਤੇ ਇੰਨਾ ਕੁਝ ਦੇਖ ਲਿਆ, ਜਦੋਂ ਵੀ ਮਤਲਬ ਪੰਜਾਬ ਵਰਗੀ ਵਾਈਬ ਮੈਨੂੰ ਕਿਤੇ ਨਹੀਂ ਮਿਲੀ ਹੈਗੀ।
ਨਹੀਂ ਮਿਲੀ।
ਮੇਰਾ ਬੰਬੇ ਜਾ ਕੇ ਮੇਰਾ ਦਿਲ ਨਹੀਂ ਲੱਗਦਾ। ਮੈਂ ਤਾਂ ਹਮੇਸ਼ਾ ਕੋਸ਼ਿਸ਼ ਕਰਦਾ ਹਾਂ, ਅਗਰ ਮੇਰਾ 8 ਵਜੇ ਤੋਂ ਪਹਿਲਾਂ ਪਹਿਲਾਂ ਕੰਮ ਖਤਮ ਹੋ ਗਿਆ, 8:30 ਦੀ ਲਾਸਟ ਫਲਾਈਟ ਹੁੰਦੀ ਹੈ, ਮੈਂ ਲੈ ਕੇ ਵਾਪਸ ਆ ਜਾਂਦਾ।
ਨਹੀਂ। ਵਾਓ, ਢੋਲ ਜਗੀਰੋ ਦਾ, ਹਾਂ, ਮੈਨੂੰ ਲੱਗਾ ਸਾਡਾ ਵੈਡਿੰਗ ਐਂਥਮ ਹੈ ਉਹ। ਕਿਉਂ ਜੱਸੀ ਵੀਰੇ?
ਸੋ ਬੜੀ ਖੁਸ਼ੀ ਹੁੰਦੀ ਹੈ। ਸੋ ਮੇਰੀ ਤਾਂ ਇਹੀ ਹੈ ਕਿ ਜਿਵੇਂ ਦੱਸਿਆ ਕਿ ਤੁਸੀਂ ਆਪ ਡਾਂਸ ਕਰਦੇ ਰਹੇ ਹੋ, ਮੈਂ ਤਾਂ ਚਾਹੂੰਗਾ ਕਿ ਮੈਂ ਉਹ ਆਪਣੇ ਬੱਚਿਆਂ ਨਾਲ ਡਾਂਸ ਕਰਾਂ ਗਾਣੇ ਤੇ ਕੋਈ ਨੈਕਸਟ ਫੰਕਸ਼ਨ ਤੇ।
Because Varun का बहुत फेवरेट गाना है ये।
ਅੱਛਾ,
तो इन्होंने मुझे बताया कि ये पत्रा, तूने ये गाना नहीं सुना? मैंने बोला नहीं यार, मैं पंजाब से हूँ नहीं तो मुझे नहीं पता।
ਹਾਏ ਨਾ ਤੈਨੂੰ ਪਿਆਰ ਦਿਆਂ ਮੈਂ, ਤੇਰੀ ਨਜ਼ਰ ਉਤਾਰ ਦਿਆਂ ਮੈਂ, ਜੇ ਰੱਬ ਦੇਵੇ 100 ਵਾਰੀ ਜ਼ਿੰਦਗੀ, ਹਰ ਵਾਰੀ ਤੇਥੋਂ ਵਾਰ ਦਿਆਂ ਮੈਂ। ਖਾਬ ਆਇਆ ਏ, ਖਾਬ ਆਇਆ ਏ, ਜੀ ਦੇ ਵਿੱਚ ਤੂੰ ਦਿਸੇ, ਵੇ ਇੱਕ ਤੇਰਾ ਪਿਆਰ ਆਇਆ ਏ, ਪਿਆਰ ਆਇਆ ਏ, ਪਿਆਰ ਆਇਆ ਏ ਮੇਰੇ ਹਿੱਸੇ ਵੇ।
ਪੰਜਾਬੀ ਆ ਗਏ ਹੋਏ ਤੇ ਪੰਜਾਬੀ ਛਾ ਗਏ ਹੋਏ। ਵੈਸੇ ਜਿੱਥੇ ਵੀ ਪੰਜਾਬੀ ਹੁੰਦੇ ਨੇ ਉੱਥੇ ਰੌਣਕਾਂ ਤਾਂ ਲੱਗ ਹੀ ਜਾਂਦੀਆਂ ਨੇ। ਸੋ ਅੱਜ ਅਸੀਂ ਵੇਖਾਂਗੇ ਇਸ ਫਰੇਮ ਦੇ ਵਿੱਚ ਕਿ ਪੰਜਾਬੀ ਕਿਸ ਤਰੀਕੇ ਦੇ ਨਾਲ ਰੌਣਕਾਂ ਲਗਾਉਂਦੇ ਨੇ, ਕਿਉਂਕਿ ਨੈਟਫਲਿਕਸ ਤੋਂ ਬਾਅਦ ਹੁਣ ਬਾਰੀ ਇੱਥੇ ਹੈ, ਪਰ ਇੱਕ ਖਾਸੀਅਤ ਸਾਡੀ ਹੋਰ ਹੈ, ਜਿਹੜਾ ਕੋਈ ਪੰਜਾਬੀ ਨਾ ਹੋਵੇ ਉਹਨੂੰ ਆਪਣੇ ਰੰਗ ਦੇ ਵਿੱਚ ਰੰਗ ਲੈਂਦੇ ਨੇ ਤੇ ਬਹੁਤ ਕੁਝ ਸਿਖਾ ਵੀ ਦਿੰਦੇ ਨੇ। ਸੋ ਸਾਰਿਆਂ ਦਾ ਸਵਾਗਤ ਹੈ। ਵਾਈਲਡ ਵਾਈਲਡ ਪੰਜਾਬ ਟੀਮ ਸਾਡੇ ਨਾਲ ਨੇ, ਵਰੁਣ, ਸਨੀ, ਜੱਸੀ, ਪੱਤਰ ਐਂਡ ਮਨਜੋਤ ਜੀ ਤੇ ਸਿਮਰ ਜੀ। ਪਹਿਲਾਂ ਤਾਂ ਪੰਜਾਬ ਵਿੱਚ ਸਵਾਗਤ ਹੈ ਪੰਜਾਬੀਆਂ ਦਾ।
Thank you, thank you so much, thank you.
ਜੀ। ਸੋ ਤੁਹਾਡੇ ਤੋਂ ਸ਼ੁਰੂਆਤ ਕਰਾਂਗੇ ਪੱਤਰ, ਅਮਨ ਪੱਤਰ ਲੇਖਾ ਜੀ, ਹੈ ਨਾ? ਸੋ ਪੱਤਰ ਠੀਕ ਹੈ ਨਾ?
Call me Patra. हाँ, सही है।
ਕੂਲ ਨਾ? ਓਕੇ। ਪੰਜਾਬੀ ਤੁਸੀਂ ਸਿੱਖੀ ਹੈ ਮੈਂ ਸੁਣਿਆ ਬਹੁਤ।
हाँ जी, हाँ जी, मेरे सारे कास्ट मेंबर्स पंजाब से है, तो उन्होंने सिखा दिया मुझे।
ਅੱਛਾ, ਇਹ ਸੌਰੀ, ਇਹ ਉਧਰ ਜਾਣਾ ਸੀਗਾ।
एक वर्ड सिखाया, हाँ।
ਠਾ ਸਿਖਾਇਆ, ਮੈਂ ਸੁਣਿਆ ਚਾਹ ਸਿਖਾਇਆ, ਹੈ ਨਾ?
हाँ, चा भी सिखाया, ठा भी सिखाया, दोनों।
ਹੁਣ ਦੋਨੋਂ ਸਿਖਾਏ। ਹੁਣ ਤੱਕ ਚਾਏ ਕਹਿੰਦੇ ਸੀ, ਹੁਣ ਚਾਹ ਤੇ ਆ ਗਏ ਨੇ। ਚਾਹ ਪੀਤੀ ਕਿ ਨਹੀਂ ਪੀਤੀ?
लैक्टोज एलर्जिक हूँ, पर वरुण पी जाता है मेरे उस हिस्से का चा।
ਚਾਏ।
ਕਿਉਂਕਿ ਵਰੁਣ ਨੂੰ ਚਾਹ ਪੀਣ ਦੀ ਬੜੀ ਚਾਹ ਰਹਿੰਦੀ ਹੈ।
ਸਹੀ ਗੱਲ ਹੈ,
ਬਿਲਕੁਲ ਜੀ, ਬਿਲਕੁਲ, ਮਾਈਕ ਦੇ ਦਿਓ। ਸੌਰੀ। ਬਿਲਕੁਲ ਜੀ, I think ਚਾਹ ਤੋਂ ਬਿਨਾਂ ਤੇ ਦਿਨ ਹੀ ਪੂਰਾ ਅਧੂਰਾ ਹੁੰਦਾ। ਜੇ ਸਵੇਰ ਦੀ ਚਾਹ ਨਾ ਪੀਤੀ ਜਾਵੇ ਤਾਂ ਸ਼ਾਮ ਦੀ ਚਾਹ ਨਾ ਪੀਤੀ ਜਾਵੇ ਤਾਂ ਦਿਨ ਪੂਰਾ ਲੰਘਦਾ ਨਹੀਂ। ਤਾਂ ਕਰਕੇ ਮੈਂ ਪੱਤਰ ਲੇਖਾ ਦੇ ਹਿੱਸੇ ਦੀ ਵੀ ਚਾਹ ਪੀ ਲੈਂਦਾ, ਸਾਰਿਆਂ ਦੇ ਹਿੱਸੇ ਦੀ ਚਾਹ ਪੀ ਲੈਂਦਾ। ਅਦਰਕ ਪਾ ਕੇ, ਇਲਾਇਚੀ ਪਾ ਕੇ, ਕਾੜ ਕੇ ਮਜ਼ੇਦਾਰ ਬੰਦਾ ਸਵੇਰ ਤੇ ਸ਼ਾਮ ਨੂੰ ਪੀਂਦਾ ਚਾਹ।
ਤੇ ਫਿਰ
ਪੱਕੇ ਪੰਜਾਬੀ ਆਪਾਂ ਹੈ।
ਬਿਲਕੁਲ।
ਡਾਈਜੀਨ ਵੀ ਲੈਣਾ ਹੈ।
ਸਹੀ ਗੱਲ ਹੈ।
ਨਹੀਂ ਨਹੀਂ, ਉਹ ਐਸੀ ਬਕਵਾਸ ਕਰਤਾ ਰਹਿਤਾ ਹੈ।
ਅੱਛਾ, ਹੋਰ ਕਿਹਨੂੰ ਚਾਹ ਦਾ ਸ਼ੌਕੀਨ ਹੋਰ ਕੌਣ ਹੈ ਇੱਥੇ?
ਲੈ ਲੈਣਾ।
ਮੈਨੂੰ ਲੱਗਦਾ ਜੱਸੀ ਭਾਜੀ ਵੀ ਬਹੁਤ ਚਾਹ ਪੀਂਦੇ।
ਮੈਂ ਬਹੁਤ ਸ਼ੌਕੀਨ ਹਾਂ, ਬਟ ਹੁਣ ਨਹੀਂ ਪੀਂਦਾ। ਮੇਰੇ ਲੱਗਿਆ ਮਾਈਕ।
ਨਹੀਂ, ਉਹਨਾਂ ਕੋਲ ਹੈਗਾ।
Lactose allergic.
ਨਹੀਂ, ਮੈਂ ਵੈਸੇ ਹੀ ਨਹੀਂ ਹੁਣ ਪੀਂਦਾ। ਪਹਿਲਾਂ ਮੇਰੀ ਤਾਂ ਗਰਾਰੀ ਇੰਨੀ ਹੁੰਦੀ ਸੀ ਜਦੋਂ ਮੈਂ ਛੋਟਾ ਹੁੰਦਾ ਸੀਗਾ।
ਜੀ
ਸੋ ਪਿੰਡ ਤੋਂ ਆਇਆ ਹੋਇਆ ਸੀ, ਤਾਂ ਪਿੰਡ ਦੇ ਵਿੱਚ ਕੀ ਆ ਕਿ ਪਿੰਡ ਇੱਕ ਸਵੇਰੇ 4:30 ਵਜੇ ਚਾਹ ਬਣਦੀ ਸੀ, ਜਿਹੜੇ ਆਪਣੇ ਸਾਰੇ ਕੰਮ ਕਰਦੇ ਸੀ ਘਰੇ ਉਹਨਾਂ ਦੇ ਲਈ।
ਹਾਂਜੀ।
ਤੇ ਮੇਰੀ ਗਰਾਰੀ ਹੁੰਦੀ ਸੀ ਕਿ ਮੈਂ ਉਹ ਚਾਹ ਦੇ ਵਿੱਚੋਂ ਬਚੀ ਹੋਈ ਚਾਹ ਹੀ ਪੀਣੀ ਆ, ਕਿਉਂਕਿ ਉਹ ਕਾੜੀ ਹੁੰਦੀ ਆ।
ਅੱਛਾ, ਹਾਂਜੀ ਹਾਂਜੀ।
ਤਾਜ਼ੀ ਚਾਹ ਘਰਦਿਆਂ ਨੇ, ਮੇਰੇ ਦਾਦੀ ਜੀ ਨੇ ਕੀ ਕਰਨਾ, ਚੋਰੀ ਚੋਰੀ ਥੋੜਾ ਟਾਈਮ ਪਾ ਕੇ ਬਣਾ ਦੇਣੀ।
ਜੀ।
ਤੇ ਮੈਨੂੰ ਇੰਨਾ ਟੇਸਟ ਉਹਦਾ ਪਤਾ ਲੱਗ ਗਿਆ ਸੀ ਕਿ ਮੈਨੂੰ ਜਦੋਂ ਫਰੈਸ਼ ਚਾਹ ਦਾ ਇਦਾਂ ਕਹਿ ਕੇ ਦਿੰਦੇ ਸੀਗੇ ਕਿ ਆਹ ਚਾਹ ਪੁਰਾਣੀ ਆ, ਮੈਨੂੰ ਪੀ ਕੇ ਪਤਾ ਚੱਲ ਜਾਂਦਾ ਸੀਗਾ ਕਿ ਉਹ ਚਾਹ ਨਹੀਂ ਹੈਗੀ ਇਹ। ਮਤਲਬ ਮੇਰੀ ਇਹ ਪ੍ਰੋਪਰ ਗਰਾਰੀ ਹੁੰਦੀ ਸੀ ਕਿ ਮੈਨੂੰ ਉਹੀ ਚਾਹ ਪੀਣੀ ਆ, ਤੇ ਉਹ ਪਹਿਲਾਂ ਜ਼ਿਆਦਾ ਬਣਾ ਦਿਓ ਤੇ ਉਹਦੇ ਵਿੱਚ 2 ਗਲਾਸ ਮੇਰੇ ਪਏ ਹੋਣੇ ਚਾਹੀਦੇ ਆ।
ਓਕੇ।
ਮੈਂ ਆਪਣੇ ਇੱਥੇ ਰੱਖ ਸਕਦਾ, ਇੱਥੇ ਕਰਨ ਦੀ ਲੋੜ ਨਹੀਂ।
ਜੀ।
ਮੈਂ ਜਦੋਂ ਪੰਜਾਬ, ਜਲੰਧਰ ਮੇਰਾ ਪਿੰਡ ਹੈ ਨਾ, ਤੇ ਉੱਥੇ ਖੇਤਾਂ 'ਚ ਅਸੀਂ ਬਹਿ ਕੇ ਪ੍ਰੋਪਰ ਗੁੜ ਵਾਲੀ ਚਾਹ ਉੱਥੇ ਦੀ, ਤੇ ਉਹ ਸਭ ਤੋਂ ਮੈਨੂੰ ਬੈਸਟ ਲੱਗਦੀ ਹੈ।
ਹਾਂਜੀ ਜੀ
ਮੈਂ ਉੱਦਾਂ ਜ਼ਿਆਦਾ ਨਹੀਂ ਪੀਂਦਾ, ਬਟ ਪੀਂਦਾ ਤਾਂ ਫਿਰ ਉੱਥੇ ਜਾ ਕੇ ਬਹੁਤ ਪੀ ਲੈਂਦਾ।
ਜੀ, ਓਕੇ।
पर मेरे को चाय पीने से ज़्यादा शौक पता है किस चीज़ का है?
चाय
वो माहौल जब बनता है ना कि चाय बन रही है, अभी कड़ रही है, अभी डाल डल के आएगी सबके लिए, सब बैठ के साथ में चाय पियेंगे, बातें करेंगे, मुझे उस चीज़ की एक्साइटमेंट होती है।
ਹਾਂਜੀ ਜੀ। ਓਕੇ,
सुरूर आता है उसमें ना।
हाँ, या
ਹਾਂ, ਰਾਈਟ। ਐਂਡ ਤੁਹਾਨੂੰ ਭਾਜੀ
ਤੇ ਮੈਨੂੰ ਤਾਂ ਚਾਹ ਦਾ ਕੋਈ ਚਾਅ ਨਹੀਂ ਹੈਗਾ।
ਨਹੀਂ ਹੈਗਾ?
<laughs> ਚਾਹ ਦਾ ਚਾਹ ਹੀ ਨਹੀਂ।
ਓਕੇ, ਚਲੋ। ਐਨੀਵੇਜ਼, ਵਾਈਲਡ ਵਾਈਲਡ ਪੰਜਾਬ ਹੈ ਨਾ, ਤੇ ਮੈਂ ਬਾਹਰ ਦੇਖ ਰਹੀ ਸੀ ਤੁਸੀਂ ਮੇਰੇ ਇਲਾਕੇ 'ਚ ਕੀ ਕਰ ਰਹੇ ਹੋ? ਪਠਾਨਕੋਟ ਗੁਰਦਾਸਪੁਰ ਵਾਲਾ ਕਿਹੜਾ, ਆਈ ਮੀਨ ਇਮੋਸ਼ਨ ਹੈ ਫਿਲਮ ਦੇ ਵਿੱਚ? ਪਹਿਲੇ ਤਾਂ ਮੈਨੂੰ ਇਹ ਦੱਸੋ।
ਵੈਸੇ ਸਾਰੇ ਪਟਿਆਲਾ, ਸਾਡਾ ਜਿਹੜਾ ਸੈਟਅਪ ਆ ਫਿਲਮ ਦਾ, ਉਹ ਪਟਿਆਲਾ, ਬਟ ਇੱਕ ਜਿਵੇਂ ਸਿਮਰ ਭਾਜੀ ਨੇ ਪ੍ਰੈਸ ਕਾਨਫਰੰਸ ਵੀ ਦੱਸਿਆ ਕਿ ਇੱਕ ਟਰੈਵਲ ਦਿਖਾਉਣਾ ਸੀਗਾ, ਸੋ ਇਹਨਾਂ ਨੇ ਫਿਰ ਉਹ ਐਂਡ ਇਦਾਂ ਚੂਜ਼ ਕੀਤਾ ਕਿ ਪਟਿਆਲਾ ਤੋਂ ਟਰੈਵਲ ਕਰਕੇ ਗੁਰਦਾਸਪੁਰ ਜਾ ਰਹੇ ਆ, ਸੋ ਪਠਾਨਕੋਟ, ਸੌਰੀ, ਪਠਾਨਕੋਟ ਜਾ ਰਹੇ ਆ।
ਹਾਂ ਹਾਂ
ਸੋ ਉਹਦੇ ਵਿੱਚ ਉਹ ਜਰਨੀ ਇੱਕ ਲੰਬੀ ਵੀ 3 ਘੰਟੇ 4 ਘੰਟੇ ਜਾ ਕੇ ਵਾਪਸ ਆ ਜਾਵਾਂਗੇ, ਸੋ ਉਹ ਉਸ ਪੁਆਇੰਟ ਆਫ View ਨਾਲ ਕੀਤਾ ਹੋਇਆ। ਵੈਸੇ ਅਸੀਂ ਸਾਰੇ ਪਟਿਆਲਾ ਬੇਸਡ ਆ ਫਿਲਮ ਦੇ ਵਿੱਚ।
ਚਲੋ, ਐਨੀਵੇਜ਼ ਫਿਲਮ ਦੇ ਜ਼ਰੀਏ ਅਸੀਂ ਤੁਸੀਂ ਸਾਡੇ ਸ਼ਹਿਰ ਆਏ, ਸਵਾਗਤ।
Thank you.
So wild wild Punjab ਕੀ ਹੈ ਵਰੁਣ?
Wild Wild Punjab ਇੱਕ ਬਹੁਤ ਹੀ ਅਨੋਖੀ ਅਤਰੰਗੀ ਫਿਲਮ ਆ, ਜਿਹਦੇ ਅੰਦਰ ਬੇਸਿਕਲੀ ਰੋਡ ਟ੍ਰਿਪ ਹੈਗਾ, ਬ੍ਰੇਕਅਪ ਦਾ ਜਿੱਦਾਂ ਹੁੰਦਾ ਆ। ਲੋਕੀ ਅਕਸਰ ਆਪਣੇ ਪਾਰਟਨਰ ਵਾਸਤੇ ਟਰੈਵਲ ਕਰਦੇ, ਉਹਨੂੰ ਪਟਾਉਣ ਵਾਸਤੇ, ਇਹ ਰਿਸ਼ਤਾ ਤੋੜਨ ਵਾਸਤੇ ਟਰੈਵਲ ਕਰ ਰਹੇ ਆ ਸਾਰੇ ਦੇ ਸਾਰੇ। ਤੇ ਇਹ ਸਾਡਾ ਜਿਹੜਾ ਮੈਡ ਬੰਚ ਹੈਗਾ, ਇੱਕ ਵਾਈਲਡ ਰਾਈਡ ਤੇ ਹੈਗਾ ਆ, ਤੇ ਆਪਾਂ ਸਫ਼ਰ ਤੇ ਨਿਕਲੇ ਹੋਏ ਆ ਮੇਰੀ ਐਕਸ ਗਰਲਫ੍ਰੈਂਡ ਨੂੰ ਬੋਲਣ ਲਈ "I am over you."
ਅੱਛਾ,
ਤੇ ਉਹਦੇ ਸਫ਼ਰ ਦੇ ਅੰਦਰ ਕੀ ਕੀ ਚੀਜ਼ਾਂ ਇਹ ਲੋਕੀ ਸਾਰੇ ਸਫ਼ਰ ਕਰਦੇ ਆ ਤੇ ਕੀ ਮਿਸ ਐਡਵੈਂਚਰਸ ਹੁੰਦੇ ਆ ਐਂਡ ਐਡਵੈਂਚਰਸ ਹੁੰਦੇ ਆ, ਤੇ ਪੂਰਾ ਜਿਹੜਾ ਵਾਈਲਡ ਰਾਈਡ ਹੈਗੀ ਆ, ਉਹ ਹੈਗੀ ਸਾਡੀ film Wild Wild Punjab.
Agree ਕਰਦੇ ਹੋ? Wild Wild Punjab mean same to you?
ਹਾਂਜੀ, ਬਿਲਕੁਲ ਇਦਾਂ ਹੀ ਹੈ, ਕਿਉਂਕਿ ਚਾਰ ਦੋਸਤਾਂ ਦੀ ਸਟੋਰੀ ਹੈ ਜਿਹੜੇ ਕਿ ਪੰਜਾਬ ਤੋਂ ਨੇ, ਤੇ ਉਹਨਾਂ ਦਾ ਇੱਕ ਦੋਸਤ ਜਿਹੜਾ ਦਿਲ ਟੁੱਟ ਗਿਆ, ਤੇ ਅਸੀਂ ਸਾਰੇ ਜਾਣੇ ਕੋਸ਼ਿਸ਼ ਕਰਨ, ਸਾਰੇ ਜਾਣੇ ਦੇ ਵਿੱਚ ਮੈਂ ਇਨਕਲੂਡਡ ਨਹੀਂ ਹੈਗਾ, ਕਿਉਂਕਿ ਮੈਂ ਪਾਪਾਸ ਬੁਆਏ ਆ, ਮੈਨੂੰ ਹਮੇਸ਼ਾ ਡਰ ਲੱਗਦਾ ਰਹਿੰਦਾ ਕਿ ਮੈਂ ਟਾਈਮ ਤੇ ਘਰੇ ਜਾਣਾ ਤੇ ਮੈਂ ਪਾਪਾ ਤੋਂ ਪਰਮਿਸ਼ਨ ਲੈ ਕੇ ਜਾਣੀ ਆ, ਤੇ ਮੇਰੇ ਪਾਪਾ ਵੀ ਬਹੁਤ ਅੜਬ ਨੇ, ਅਗਰ ਤੁਸੀਂ ਟ੍ਰੇਲਰ ਦੇਖਿਆ ਹੋਵੇ। ਸੋ ਇਸ ਕਰਕੇ ਮੈਂ ਇਹਨਾਂ ਦੇ ਵਿੱਚ ਫਸਦਾ ਸਿਰਫ ਦੋਸਤੀ ਕਰਕੇ। ਰੋੜਾ ਮੇਰਾ ਬੈਸਟ ਫਰੈਂਡ ਆ, ਤੇ ਰੋੜੇ ਦੇ ਲਈ ਮੈਂ ਕਹਿੰਦਾ ਕੋਈ ਚੱਕਰ ਨਹੀਂ, ਤੂੰ ਜਾਣਾ ਹੀ ਜਾਣਾ ਨਾਲ, ਤਾਂ ਮੈਨੂੰ ਜਾਣਾ ਪੈਂਦਾ। ਸੋ ਫਿਰ ਅੱਗੇ ਜਾ ਕੇ ਜੇ ਮਿਸ ਐਡਵੈਂਚਰ ਦੱਸਿਆ ਕਿ ਅੱਗੇ ਜਾ ਕੇ ਕੀ ਕੀ ਚੀਜ਼ਾਂ ਹੁੰਦੀਆਂ ਨੇ ਜਿਹਦੇ 'ਚ ਫਸਦੇ ਹਾਂ ਅਸੀਂ, ਤੇ ਮੇਰੀ ਸਿਚੁਏਸ਼ਨ ਕੀ ਬਣਦੀ ਆ, ਤੇ ਉਹ ਆ। ਅਦਰਵਾਈਜ਼ ਅਗਰ ਸਾਡੇ ਚਾਰਾਂ ਦੀ ਗੱਲ ਕੀਤੀ ਜਾਵੇ ਤੇ ਇਹ ਉਹ ਚਾਰ ਦੋਸਤਾਂ ਦੀ ਸਟੋਰੀ ਆ ਕਿ ਜਿਹੜੇ ਅਗਰ ਤੁਸੀਂ ਫਿਲਮ ਦੇਖੋਗੇ ਤਾਂ ਉਹ ਤੁਹਾਨੂੰ ਲੱਗੂਗਾ ਕਿ ਹਾਂ, ਐਵੇਂ ਦੇ ਸਾਡੇ ਗਰੁੱਪ 'ਚ ਹੁੰਦੇ ਆ, ਕਿ ਕੋਈ ਸ਼ਰਾਰਤੀ ਹੁੰਦਾ, ਕੋਈ ਦਾਰੂ ਪੀ ਕੇ ਸੈਂਟੀ ਹੋ ਜਾਂਦਾ, ਕੋਈ ਜਿਹਨੂੰ ਸਿਰਫ ਇਦਾਂ ਹੀ ਡਰ ਲੱਗਿਆ ਰਹਿੰਦਾ ਕਿ ਯਾਰ ਮੈਨੂੰ ਘਰੋਂ ਫੋਨ ਨਾ ਆ ਜਾਵੇ, ਪਲੀਜ਼ ਮੇਰੇ ਟਾਈਮ ਨਾਲ ਘਰੇ ਛੱਡ ਦਿਓ ਮੈਨੂੰ, ਮੈਂ ਟਾਈਮ ਤੋਂ ਪਹਿਲਾਂ ਘਰੇ ਜਾਣਾ। ਸੋ ਮੇਰਾ ਕਰੈਕਟਰ ਉਹ ਆ ਜੀ।
ਓਕੇ, ਸੋ ਪੰਜਾਬ ਅਸੀਂ ਸਾਰੇ ਕਿਤੇ ਨਾ ਕਿਤੇ ਬਹੁਤ ਪ੍ਰਾਊਡ ਆ, ਕਿਉਂਕਿ ਅੱਜ ਵਰਲਡ ਵਾਈਡ ਪੰਜਾਬੀਆਂ ਦੀ ਇੱਕ ਵੱਖਰੀ ਟੌਰ ਅਸੀਂ ਸਾਰਿਆਂ ਨੇ ਸੈਟਅਪ ਕੀਤੀ ਹੋਈ ਹੈ। ਤੁਸੀਂ ਸਾਰਿਆਂ ਦਾ ਕ੍ਰੈਡਿਟ ਹੈ ਉਹਦੇ ਵਿੱਚ, ਮਿਹਨਤ ਹੈ, ਹੈ ਨਾ? ਸੋ ਪੰਜਾਬੀ ਬੀਇੰਗ ਪੰਜਾਬੀ, ਵਰੁਣ, ਕੀ ਫੀਲ ਆਉਂਦਾ ਹੈ ਆਲਵੇਜ਼ ਜਾਂ ਪੰਜਾਬ ਨੂੰ ਲੈ ਕੇ ਕੀ ਕਹਿੰਦੇ ਹੋ?
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਆਪਾਂ ਜਿੱਦਾਂ ਮੈਂ ਆਪ ਜਲੰਧਰੋਂ ਆ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਸਾਡੀ ਬੋਲੀ ਤੇ, ਸਾਡੇ ਕਲਚਰ ਤੇ, ਸਾਡੇ ਪਿਆਰ ਤੇ, ਸਾਡੇ ਇਮੋਸ਼ਨ ਤੇ, ਤੇ ਜਿਸ ਤਰੀਕੇ ਦੀ ਵਾਰਮਥ ਹੈਗੀ ਆ ਪੂਰੇ ਦੀ ਪੂਰੀ ਸਟੇਟ ਦੇ ਅੰਦਰ। ਇੱਧਰ ਜਿੱਦਾਂ ਮਤਲਬ ਬਹੁਤ ਹੀ ਜ਼ਿਆਦਾ ਪਿਆਰ ਆ। I think ਆਪਾਂ ਜਦੋਂ ਮੁੰਬਈ ਵੀ ਹੁੰਦੇ ਆ, ਸਾਡਾ ਇੱਕ ਆਪਣਾ ਹੀ ਗਰੁੱਪ ਆ ਜਿਹੜੇ ਪੰਜਾਬੀ ਬੰਦੇ ਹੈਗੇ ਆ, ਗਾਣੇ ਸੁਣਨੇ, ਗੱਲਾਂ ਕਰਨੀਆਂ, ਆਪਣੀ ਭਾਸ਼ਾ 'ਚ ਗੱਲ ਕਰਨੀ, ਉਹ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ I think ਜਿੰਨਾ ਕੁ ਪਿਆਰ ਤੇ ਜਿੰਨਾ ਇਮੋਸ਼ਨ ਪੰਜਾਬ ਦੇ ਅੰਦਰ ਹੈ, ਮੈਂ ਕਿਤੇ ਹੋਰ ਐਕਸਪਲੋਰ ਉਨਾ ਕੁ ਨਹੀਂ ਕੀਤਾ।
ਜੀ
ਸਾਡੀ ਜਨਮ ਭੂਮੀ ਹੈਗੀ ਆ ਪੰਜਾਬ ਤੇ ਹੁਣ ਕਰਮ ਭੂਮੀ ਮੁੰਬਈ ਆ।
ਬਿਲਕੁਲ।
ਤੇ I think ਬਹੁਤ ਖੂਬਸੂਰਤ ਆ ਤੇ ਬਹੁਤ ਵਧੀਆ ਲੱਗਦਾ ਬਾਰ-ਬਾਰ ਇੱਧਰ ਵਾਪਸ ਆ ਕੇ, ਇੱਧਰ ਦੀਆਂ ਫਿਲਮਾਂ ਕਰਕੇ, ਇੱਧਰ ਦੇ ਕਿਰਦਾਰ ਨਿਭਾ ਕੇ ਤੇ ਸਾਰੇ ਯਾਰ ਦੋਸਤ ਇਕੱਠੇ ਮਿਲ ਕੇ ਵਧੀਆ ਫਨ ਕਰਦੇ ਪੰਜਾਬ 'ਚ।
ਜੀ ਜੀ ਜੀ
ਮੈਨੂੰ ਲੱਗਦਾ है हर चीज़ ना इनकम्प्लीट है पंजाबी कल्चर के बिना। मतलब आप कुछ भी, आपके लिए कुछ भी अच्छा होता है तो आपके लिए पंजाबी खाना, पंजाबी गाने, पंजाबी डांस, हर जगह आप कुछ भी इंजॉय कर रहे हो, कोई भी आपके लिए स्पेशल ओकेजन है, कोई स्पेशल डे है, तो वहाँ पे ये चीज़ें होती होती हैं।
ਜੀ
तो बहुत इम्पोर्टेंट है पंजाबी कल्चर।
ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇੱਕ ਚੀਜ਼ ਕਹਾਂਗਾ ਕਿ ਸਾਡੇ ਨਾ ਸਭ ਤੋਂ ਸਪੈਸ਼ਲ ਚੀਜ਼ ਇਹ ਹੈ ਕਿ even at the borders majority ਆਪਣੇ ਪੰਜਾਬੀ ਸਿੱਖ ਭਰਾ ਨੇ ਤੇ ਬਹੁਤ ਸੈਕਰੀਫਾਈਸ ਕੀਤੇ ਨੇ ਤੇ ਪਹਿਲਾਂ ਵੀ ਬਹੁਤ ਸੂਰਮੇ ਰਹੇ ਨੇ ਨਾ, ਤੇ ਇੱਥੋਂ ਬਹੁਤ ਮਾਣ ਫੀਲ ਹੁੰਦਾ।
ਬਿਲਕੁਲ। ਜੀ।
ਤੇ ਫਿਰ even if you talk about entertainment, ਕਿੱਥੇ ਤੱਕ ਪਹੁੰਚ ਗਏ ਨੇ, ਗਾਣੇ ਇੰਟਰਨੈਸ਼ਨਲ ਚਲੇ ਗਏ ਸਾਡੇ।
Right.
Even you talk about directors in every field, ਇਹ ਸਾਰੀ ਚੀਜ਼ਾਂ ਦੇਖ ਕੇ ਸਾਨੂੰ ਵੀ ਮੋਟੀਵੇਸ਼ਨ ਆਉਂਦੀ ਹੈ, ਸਾਨੂੰ ਵੀ ਗੁੱਡ ਫੀਲ ਹੁੰਦਾ ਹੈ ਤੇ ਅਸੀਂ ਵੀ ਬਸ ਉਸ ਰਾਹ 'ਚ ਹਾਂ ਤੇ ਕੁਝ ਜੋ ਵੀ ਕਰੀਏ ਵਧੀਆ ਕਰੀਏ।
ਜੀ
ਤੇ ਜਿੱਦਾਂ ਹੁਣ ਅਸੀਂ ਕਾਮੇਡੀ ਫਿਲਮ ਬਣਾਈ ਹੈ ਤੇ ਸਿਮ ਭਾਜੀ ਨੇ ਜਿੱਦਾਂ ਤਰੀਕੇ ਨਾਲ ਡਾਇਰੈਕਟ ਕੀਤੀ ਹੈ, this is what it is ਕਿ ਸਿਨੇਮਾ ਵੀ ਉਸ ਤਰੀਕੇ ਨਾਲ ਗਰੋ ਹੋਇਆ ਹੈ, ਰਾਈਟਿੰਗਸ, ਡਾਇਰੈਕਸ਼ਨ।
ਜੀ
ਤੇ ਅੱਜ ਦੇ ਟਾਈਮ ਤੇ 2024 'ਚ ਜੋ ਫਿਲਮਾਂ ਆ ਰਹੀਆਂ, ਅਸੀਂ ਉਸ ਚੀਜ਼ ਦਾ ਹਿੱਸਾ ਹੈ ਤੇ ਲੋਕੀ ਅੱਜ ਵੀ ਪਸੰਦ ਕਰ ਰਹੇ ਨੇ, ਪਹਿਲਾਂ ਵੀ ਪਸੰਦ ਕਰਦੇ ਸੀ।
ਜੀ ਹੂੰ
ਓਵਰਆਲ ਨਾਰਥ ਬੈਲਟ ਨੂੰ ਦੇਖ ਕੇ, ਗਾਣੇ ਹੋਵੇ, ਫਿਲਮਾਂ ਹੋਵੇ, ਕੁਝ ਵੀ ਹੋਵੇ, ਸਾਰਾ ਕੁਝ ਦੇਖ ਕੇ ਬਹੁਤ ਮਾਣ ਫੀਲ ਹੁੰਦਾ ਹੈ।
ਜੀ ਰਾਈਟ। ਸੋ ਤੁਸੀਂ ਕੀ ਕਹੋਗੇ?
ਮੈਂ ਤਾਂ ਐਕਚੁਅਲੀ ਮੈਂ ਅਗਰ ਆਪਣੀ ਗੱਲ ਕਰਾਂ ਕਿ ਮੈਂ ਜੋ ਵੀ ਕੰਮ ਕਰ ਰਿਹਾ ਅੱਜ ਦੇ ਟਾਈਮ, ਮੈਂ ਇਹ ਪੰਜਾਬੀ ਹੋਣ ਕਰਕੇ ਕਰ ਰਿਹਾ, ਆਪਣੇ ਪੰਜਾਬੀ ਗਾਣਿਆਂ ਕਰਕੇ ਕਰ ਰਿਹਾ।
ਹੂੰ
ਸੋ ਮੈਂ ਤਾਂ ਹਮੇਸ਼ਾ ਇਹ ਕਹਿਣਾ, ਮੈਂ ਬਹੁਤ ਬਲੈਸਡ ਹਾਂ ਤੇ ਲੱਕੀ ਹਾਂ ਕਿ ਮੈਂ ਇਸ ਧਰਤੀ 'ਤੇ ਪੈਦਾ ਹੋਇਆ ਕਿ ਜਿੱਥੇ ਹਰ ਇੱਕ ਚੀਜ਼ ਆ ਤੁਹਾਡੇ ਕੋਲ, ਤੁਹਾਡੇ 'ਚ ਇਮੋਸ਼ਨਸ ਵੀ ਨੇ, ਤੁਸੀਂ ਇੰਜੋਏ ਵੀ ਕਰਦੇ ਹੋ, ਤੁਹਾਡੇ 'ਚ ਇੱਕ ਦੋਸਤੀ ਵਾਲਾ ਜਾਂ ਤੁਸੀਂ ਸਪੋਰਟ ਕਰਨ ਵਾਲਾ ਪੋਜ਼ੀਟਿਵਿਟੀ।
ਜੀ
ਮੈਨੂੰ ਲੱਗਦਾ ਕਿ ਜਿੰਨੀ ਪੰਜਾਬ ਦੇ ਲੋਕਾਂ 'ਚ ਪੋਜ਼ੀਟਿਵਿਟੀ ਆ, ਅਗਰ ਆਪਾਂ ਸੋਚਦੇ ਤਾਂ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਮਿਲਦੀ ਆ।
ਜੀ ਹੂੰ
ਮੈਂ ਬੰਬੇ ਵੀ ਜਾਂਦਾ, ਵੀਰੇ ਉਹਨੇ ਮੈਨੂੰ ਹਮੇਸ਼ਾ ਕਹਿੰਦੇ ਰਹਿੰਦੇ ਕਿ ਤੂੰ ਚਿੱਲ ਨਹੀਂ ਕਰਦਾ ਸਾਡੇ ਨਾਲ।
ਟਾਈਮ ਕੱਢ ਕੇ ਆ ਜਾ।
ਤੇ ਮੇਰੀ ਕੋਸ਼ਿਸ਼, ਮੈਨੂੰ ਹੁਣ ਵੀ ਚੰਡੀਗੜ੍ਹ ਪ੍ਰਮੋਸ਼ਨ ਕਰਨਾ ਹੈ, ਇਸ ਵਾਰ ਦਿੱਲੀ ਸੀਗੇ ਅਸੀਂ, ਮੈਂ ਰਾਤ ਆਪਣੇ ਬੈੱਡ 'ਤੇ ਜਾ ਕੇ ਸੁੱਤਾ ਘਰੇ ਨਾ। ਸੋ ਮੈਨੂੰ ਜਿਹੜਾ ਉਹ ਸਕੂਨ ਆ, ਜੋ ਪੀਸ ਆ, ਉਹ ਮੈਨੂੰ ਪੰਜਾਬ ਦੇ ਵਿੱਚ ਹੀ ਮਿਲਦਾ।
ਜੀ
ਉਹ ਇਹ ਰੀਜ਼ਨ ਨਹੀਂ ਕਿ ਮੈਂ ਪੰਜਾਬ ਤੋਂ ਆ ਇਸ ਕਰਕੇ, ਬਟ ਇੰਨਾ ਘੁੰਮ ਲਈ ਦੁਨੀਆ ਤੇ ਇੰਨਾ ਕੁਛ ਦੇਖ ਲਿਆ, ਜਦੋਂ ਵੀ ਮਤਲਬ ਪੰਜਾਬ ਵਰਗੀ ਵਾਈਬ ਮੈਨੂੰ ਕਿਤੇ ਨਹੀਂ ਮਿਲੀ ਹੈਗੀ।
ਹੂੰ ਨਹੀਂ ਮਿਲੀ, ਹਾਂ।
ਮਤਲਬ ਮੇਰਾ ਇਹ ਐਸੀ ਜਗ੍ਹਾ ਕਿ ਜਿੱਥੇ ਮੈਂ ਅਗਰ ਫ੍ਰੀ ਵੀ ਬੈਠਾ ਤਾਂ ਵੀ ਮੇਰਾ ਦਿਲ ਲੱਗਿਆ ਹੋਇਆ।
ਕੀ ਬਾਤ ਹੈ।
ਮੇਰਾ ਬੰਬੇ ਜਾ ਕੇ ਮੇਰਾ ਦਿਲ ਨਹੀਂ ਲੱਗਦਾ। ਮੈਂ ਤਾਂ ਹਮੇਸ਼ਾ ਕੋਸ਼ਿਸ਼ ਕਰਦਾ ਹਾਂ, ਅਗਰ ਮੇਰਾ 8 ਵਜੇ ਤੋਂ ਪਹਿਲਾਂ ਪਹਿਲਾਂ ਕੰਮ ਖਤਮ ਹੋ ਗਿਆ, 8:30 ਦੀ ਲਾਸਟ ਫਲਾਈਟ ਹੁੰਦੀ ਹੈ, ਮੈਂ ਲੈ ਕੇ ਵਾਪਸ ਆ ਜਾਂਦਾ।
ਨਹੀਂ। ਵਾਓ ਵਾਓ, ਨਾਈਸ।
ਹਾਂਜੀ,
ਸੋ ਪੱਤਰ, ਤੁਸੀਂ ਪਟਿਆਲਾ ਸਾਰਿਆਂ ਨੇ ਸ਼ੂਟ ਕੀਤਾ, ਪੰਜਾਬੀਆਂ ਦੇ ਨਾਲ ਪੰਜਾਬ ਦੇ ਵਿੱਚ ਸ਼ੂਟ ਕੀਤਾ ਹੈ ਨਾ, ਪੰਜਾਬ ਦੀ ਵਾਈਬ ਕੀ ਕਹਿੰਦੀ ਹੈ?
Punjab the vibe is amazing.
ਹਾਂ ਹਾਂ,
Punjab का खाना is amazing. Punjabi music is amazing. And most importantly, ये जो आप पंजाबी लोग, you guys are amazing.
Thank you, ਸ਼ੁਕਰੀਆ।
दिल बहुत बड़ा है आप लोगों का। मुझे अभी भी याद है, हम पिंड में शूट कर रहे थे रेलवे ट्रैक के सामने, तो वहाँ पे लोग घर थे, तो वहाँ के लोग हमें बुला रहे थे, हमें चाय दे रहे थे, हमें खाना खाने के लिए रोटियां बना के दे रहे थे।
ਸਵੀਟ।
एक्चुअली हम उनके घर में ही बैठे थे और शूट करने के लिए हम शॉट देने के लिए जाते थे।
ਵਾਓ,
तो I feel like really nice people live in Punjab.
Right. So Manjot ji, ਤੁਹਾਡੇ ਸਵਾਲ ਤੁਹਾਨੂੰ ਵੀ ਸੇਮ ਹੈ, ਬਟ ਇੱਕ ਇਹਦੇ ਵਿੱਚ ਮੈਂ ਚੀਜ਼ ਹੋਰ ਐਡ ਕਰਨੀ ਚਾਹਾਂਗੀ ਕਿ ਯੂਜੂਅਲੀ ਬਾਲੀਵੁੱਡ ਦੇ ਵਿੱਚ ਹੁਣ ਸਿਨੈਰੀਓ ਚੇਂਜ ਹੋ ਗਿਆ ਕੰਮ ਕਰਨ ਦਾ। ਬਹੁਤ ਸਾਰੇ ਸਾਡੇ ਇਹੋ ਜਿਹੇ ਸਟਾਰਸ ਨੇ ਜੋ ਹੈ ਨਾ ਪੱਗ ਬੰਨ੍ਹਦੇ ਨੇ, ਸਾਡਾ ਕਰਾਊਨ ਹੈ ਇਹ ਸਿਰ ਦਾ, ਸਿੱਖੀ ਨੂੰ ਸੰਭਾਲ ਕੇ ਕੰਮ ਕਰਦੇ ਨੇ, ਬਟ ਇੱਕ ਟਾਈਮ ਤੇ ਚੈਲੰਜ ਸੀਗਾ ਐਕਚੁਅਲੀ, ਲੇਕਿਨ ਹੁਣ ਇੱਕ ਸਪੇਸ, ਇੱਕ ਕਰੈਕਟਰ ਜਿਹੜੇ ਨੇ ਉਹ ਅੱਛੇ ਮਿਲਣ ਲੱਗ ਗਏ ਨੇ। ਸੋ ਤੁਸੀਂ ਵੀ ਸਿੱਖੀ ਸੰਭਾਲ ਕੇ ਬਹੁਤ ਸੋਹਣੇ ਤਰੀਕੇ ਨਾਲ ਬਾਲੀਵੁੱਡ ਵਿੱਚ ਕੰਮ ਕਰ ਰਹੇ ਹੋ, ਸਾਰਿਆਂ ਦੇ ਦਿਲਾਂ 'ਚ ਥਾਂ ਬਣਾ ਰਹੇ ਹੋ। ਸੋ ਮਤਲਬ ਮੈਂ ਇਸ ਗੱਲ ਨੂੰ ਚਾਹਾਂਗੀ ਕਿ ਤੁਸੀਂ ਕੈਰੀ ਫਾਰਵਰਡ ਕਰੋ।
डेफिनेटली, मैं एक्चुअली बहुत बहुत प्राउड फील करना कि मैं एक सरदार फैमिली च पैदा होया और सब मतलब मेरे को भी ना बहुत लोगों ने बोला, पहले उनको लगता था, मैंने जब पहली फिल्म की थी तो बोलता था अच्छा आप रियल में सरदार हो। उनको विश्वास नहीं होता था कि एक सरदार को ऐसा रोल मिला है और पहली फिल्म में एक इतनी एप्रिसिएशन मिल जाएगी, एक अवार्ड मिल जाएगा। तो फिर कई बार बोला लोगों ने, अच्छा एक तो फिल्म मिल गई, आगे कैसे चलेगा करियर। तो मैं ना हमेशा, मेरी मॉम ने ये सिखाया मुझे कि जिस सिक्खी की वजह से तुझे चांस मिला है उसको कभी जाने मत दियो, यही तुझे लेके आई है और यही तुझे आगे लेके जाएगी। अगर तू उसकी रिस्पेक्ट नहीं करेगा ना तो बॉलीवुड में किसी भी इंडस्ट्री में तेरी रिस्पेक्ट नहीं करेगा कोई।
ਕੀ ਬਾਤ ਹੈ।
तो I will always be careful और मैं हमेशा यही करूँगा कि मैं सरदारी मेंटेन रखूँ।
ਕਿਹੜੇ ਸਟਾਈਲ ਦੀ ਪੱਗ ਬੰਨ੍ਹੀ ਅੱਜ ਤੁਸੀਂ?
ये थोड़ी मिक्स है, एक कैनेडियन और पटियाला मिक्स स्टाइल है और ये बड़ी मुश्किल से क्रैक हुई थी।
ਓਕੇ
हम बहुत इस पे डिस्कशन चर्चा हुई कि कैसे क्या क्या गेटअप अलग लगना चाहिए कि नॉर्मल भी ना हो, एक टौर आए।
ਜੀ
तो I think जब ये हुआ और हमारे जो मेरे पाजी हैं जो मुझे टर्बन बांधते हैं वो हेल्प करते हैं, तो उन्होंने एक आइडिया क्रैक किया कि ये स्टाइल होना चाहिए। पाजी ने भी एग्री किया, उनको बहुत अच्छी लगी और फिर कहते हैं मूछें ऊपर हो जाएंगी फिर तो टौर ही टौर है।
ਜੀ,
ਬਟ ਸੂਟ ਕਰਦੀ ਹੈ ਬਹੁਤ ਜ਼ਿਆਦਾ ਪੱਗ।
ਹਾਂ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਹੋ, ਜੱਚ ਰਹੇ ਹੋ।
ਦੇਖ ਲੈ ਜਿਵੇਂ ਕਿੰਨਾ ਵਧੀਆ
ਹਾਂ, ਰਾਈਟ, ਯੈਸ, ਹਾਂ। ਸੋ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਮਤਲਬ ਮੈਨੂੰ ਇਸ ਗੱਲ ਦਾ ਇੱਕ ਬਹੁਤ ਅੱਛਾ ਲੱਗਦਾ ਹੈ ਕਿ ਪੰਜਾਬੀ ਗਾਣੇ ਤਾਂ ਆਬਵੀਅਸਲੀ ਵਰਲਡ ਵਾਈਡਲੀ ਹੈ ਨਾ ਬਹੁਤ ਸਾਡੇ ਜੱਚ ਹੀ ਰਹੇ ਨੇ, ਵਾਈਬ ਕਰਦੇ ਨੇ ਗੋਰੇ ਕਾਲੇ ਸਾਰੇ, ਬਟ ਹੁਣ ਫਿਲਮਾਂ ਦੇ ਵਿੱਚ ਵੀ ਇੱਕ ਪੰਜਾਬੀ ਰੰਗ, ਪੰਜਾਬੀ ਫਲੇਵਰ ਦਿਖਾਈ ਦਿੰਦਾ ਯੂਜੂਅਲੀ।
ਕਰੈਕਟ, ਮੈਂ ਤੇ ਕਹਿੰਦਾ ਕਿ ਉਹ ਬਹੁਤ ਪਹਿਲੇ ਤੋਂ ਵੀ ਦਿਖਾਈ ਦੇ ਰਿਹਾ ਹੈ, ਕਿਉਂਕਿ ਸਾਡੇ ਬਾਲੀਵੁੱਡ ਕਿੰਨੇ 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 ਲੋਕੀ ਨਾਰਥ ਤੋਂ ਹੈਗੇ ਨੇ ਤੇ ਉਹ ਹਿਊਮਰ ਪਹਿਲੇ ਤੋਂ ਵੀ ਐਕਸੈਪਟਡ ਹੈਗਾ। ਤੇ ਇਸ ਫਿਲਮ ਤੋਂ, ਜਿਹੜੀ ਮੇਰੀ ਪਹਿਲੀ ਫਿਲਮ ਵੀ ਹੈਗੀ, ਤੇ ਮੈਨੂੰ ਬਹੁਤ ਚੰਗਾ ਲੱਗਿਆ ਕਿ because we could do this and we could create a new kind of comedy out of Punjab, ਜਿਹੜੀ ਸ਼ਾਇਦ ਅੱਜ ਤੱਕ ਲੋਕਾਂ ਨੇ ਨਹੀਂ ਦੇਖੀ ਹੋਣੀ ਹੈ। ਤੇ ਆਮ ਵੈਰੀ ਐਕਸਾਈਟਡ ਕਿ ਲੋਕਾਂ ਨੂੰ ਜਦ 10 ਜੁਲਾਈ ਨੂੰ ਆਏਗੀ ਪਿਕਚਰ ਬਾਹਰ ਤੇ ਸਭ ਨੂੰ ਨਵਾਂ ਰੂਪ ਪੰਜਾਬ ਦਾ ਬਹੁਤ ਦੂਰ ਲੋਕਾਂ ਨੂੰ ਦੇਖਣ ਨੂੰ ਮਿਲੇਗਾ ਤੇ I hope ਪਸੰਦ ਆਏ ਸਭ ਨੂੰ।
ਜੀ ਬਿਲਕੁਲ। ਸੋ ਜਾਣ ਤੋਂ ਪਹਿਲਾਂ ਇੱਕ ਅਹਿਮ ਗੱਲ, ਕਿਉਂਕਿ ਪੰਜਾਬੀਆਂ ਦੀ ਕੋਈ ਵੀ ਗੱਲ ਬਿਨਾਂ ਮਿਊਜ਼ਿਕ ਤੋਂ ਖਤਮ ਨਹੀਂ ਹੁੰਦੀ, ਤੇ ਅਸੀਂ ਇਸ ਦੇ ਵਿੱਚ ਦੇਖ ਰਹੇ ਹਾਂ ਕਿ ਤੁਸੀਂ ਕਾਫੀ ਭੰਗੜੇ ਸ਼ੰਗੜੇ ਪਾਏ ਨੇ, ਹੈ ਨਾ, ਬਟ ਢੋਲ ਜਗੀਰੋ ਦਾ, ਹਾਂ, ਮੈਨੂੰ ਲੱਗਦਾ ਸਾਡਾ ਵੈਡਿੰਗ ਐਂਥਮ ਹੈ ਉਹ, ਕਿਉਂ ਜੱਸੀ ਵੀਰੇ? ਸੋ ਮੈਂ ਸਾਰਿਆਂ ਕੋਲੋਂ ਹੀ ਜਾਣਨਾ ਚਾਹਾਂਗੀ, ਕੋਈ ਇੱਕ ਮੈਮਰੀ ਚਾਈਲਡਹੁੱਡ ਜਾਂ ਕੋਈ ਵੀ ਮਤਲਬ ਢੋਲ ਜਗੀਰੋ ਮੋਮੈਂਟ ਕਿਹੜੀ ਰਹੀ ਹੈ ਤੁਹਾਡੇ ਸਾਰਿਆਂ ਦੀ?
ਵੱਡੇ ਸਿਸਟਰ ਦਾ ਵਿਆਹ ਸੀਗਾ ਹੁਣੇ ਤੇ ਕੁਝ ਮਹੀਨਾ ਪਹਿਲਾਂ, ਤੇ ਉਹ that was very special. ਤੇ ਅਸੀਂ ਸਾਰੇ ਜਿੰਨੇ ਪੁਰਾਣੇ ਗਾਣੇ ਸੀ ਨਾ ਆਪਣੇ, ਉਹ ਸਾਰੇ ਲਾਏ ਤੇ ਸਾਰੀ ਫੈਮਿਲੀ ਇਕੱਠੀ ਹੋਈ ਹੈ ਬਾਹਰੋਂ, ਪੰਜਾਬ ਤੋਂ। ਔਰ ਹੋਰ ਕੀ ਹੁੰਦਾ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਬਹੁਤ ਸਾਲਾਂ ਬਾਅਦ ਮਿਲਦੇ ਹੋ, ਜਿਹਨਾਂ ਕੋਲ ਟਾਈਮ ਵੀ ਨਹੀਂ ਹੁੰਦਾ ਤੇ ਵਿਆਹ ਸ਼ਾਦੀਆਂ ਤੇ ਹੀ ਮਿਲਿਆ ਜਾਂਦਾ। ਉਹ ਸਭ ਤੋਂ ਸਪੈਸ਼ਲ ਸੀਗਾ ਤੇ ਉੱਥੇ ਅਸੀਂ ਡਾਂਸ ਕੀਤਾ ਸੀ ਇਵਨ ਸਾਡੇ ਗਾਣੇ ਤੇ, ਢੋਲ ਜਗੀਰੋ ਤੇ, ਤੇ that was most interesting and special.
Okay, and Varun?
ਮੇਰੇ ਲਈ ਵੀ ਢੋਲ ਜਗੀਰੋ ਦਾ ਜਦੋਂ ਪਹਿਲਾਂ ਆਪਾਂ ਸੁਣਿਆ ਸੀਗਾ, ਬਹੁਤ ਵਿਆਹ ਤੇ, ਜਿੱਦਾਂ ਤੁਸੀਂ ਕਹਿ ਰਹੇ ਹੋ, ਵਿਆਹ ਤੇ ਬਹੁਤ ਆਪਾਂ ਬਚਪਨ ਦੀ ਮੈਮਰੀ ਹੈਗੀ ਆ, ਵਿਆਹ ਤੇ ਜਾ ਕੇ ਡਾਂਸ ਕਰਦੇ ਰਹਿੰਦੇ ਸੀਗੇ, ਭਾਵੇਂ ਆਂਦਾ ਹੁੰਦਾ ਕੁਝ ਸੀਗਾ ਨਹੀਂ, ਲੇਕਿਨ ਐਨਰਜੀ ਇੰਨੀ ਹੈ ਉਸ ਗਾਣੇ 'ਚ, ਆਪਾਂ ਕਰਦੇ ਰਹਿੰਦੇ ਸੀਗੇ। And we feel really fortunate ਕਿ ਹੁਸਨ ਰਾਣੀ ਜਿਹੜਾ ਸਾਡਾ ਗਾਣਾ ਹੈ, ਆਪਾਂ ਉਹਨੂੰ ਰੀਕ੍ਰੀਏਟ ਕੀਤਾ ਤੇ ਇੱਕ ਨਵੇਂ ਅੰਦਾਜ਼ ਨਾਲ, ਅੱਜ ਦੇ ਸਟਾਈਲ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ। And as an actor same ਗਾਣੇ ਤੇ ਜਿੱਥੇ ਬਚਪਨ ਤੋਂ ਇੰਜੋਏ ਕਰਦੇ ਸੀਗੇ, ਵਿਆਹ ਤੇ ਜਾ ਕੇ ਨੱਚਦੇ ਸੀਗੇ, ਉਹ ਗਾਣੇ 'ਚ ਐਜ਼ ਐਨ ਐਕਟਰ ਹੁਣ ਪਰਫਾਰਮ ਕਰਨ ਦਾ ਮੌਕਾ ਮਿਲਿਆ ਨਾ। ਰੀਅਲੀ ਹੋਪ ਕਿ ਵਿਆਹ 'ਚ ਹੁਣ ਹੁਸਨ ਰਾਣੀ ਜਿਹੜਾ ਸਾਡਾ ਟਾਈਟਲ ਹੈ ਵੱਜੇ, ਤਾਂ ਜਦੋਂ ਜਿਹੜੀ ਉਮਰ ਦੇ ਆਪਾਂ ਡਾਂਸ ਕਰਦੇ ਸੀਗੇ, ਉਹ ਸੇਮ ਜਵਾਕ ਹੁਣ ਇਸ ਗਾਣੇ ਤੇ ਡਾਂਸ ਕਰਨ।
ਵਾਓ। ਸੋ ਤੁਸੀਂ ਮੈਮਰੀ ਤਾਂ ਦੱਸੋ, ਪਲੱਸ ਇਹ ਵੀ ਦੱਸੋ, ਆਂਦੀ ਥੱਲੋਂ ਡਿਮਾਂਡ ਆਡੀਅੰਸ ਦੀ, ਜਿਹੜੇ ਤੁਹਾਨੂੰ ਦੇਖਣ ਆਉਂਦੇ ਨੇ ਫੈਨਸ ਵੀ, ਭਾਈ ਗਾਈਓ ਮਾੜਾ ਜਿਹਾ ਢੋਲ ਜਗੀਰੋ?
ਨਹੀਂ, ਹਜੇ ਤੱਕ ਰਿਲੀਜ਼ ਥੋੜੇ ਦਿਨ ਪਹਿਲਾਂ ਹੋਇਆ ਨਾ, ਹਜੇ ਤਾਂ ਹੁਣ ਜਾਵਾਂਗੇ। ਬਟ ਇਹ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਿਸੇ, ਕਿਉਂਕਿ ਪਹਿਲਾਂ ਮੈਂ ਸੋਚਦਾ ਹੁੰਦਾ ਸੀਗਾ ਕਿ ਲਾਈਕ ਵੈਸੇ ਤਾਂ ਅਸੀਂ ਸਾਰੇ ਗਾਣੇ ਗਾ ਦਈਦੇ ਆ ਸਟੇਜ ਦੇ ਉੱਪਰ, ਸੋ ਜਦੋਂ ਕੋਈ ਬਾਲੀਵੁੱਡ ਆਰਟਿਸਟ ਸਟੇਜ ਦੇ ਉੱਤੇ ਪਰਫਾਰਮ ਕਰਦਾ ਸੀ, ਉਹਦੀ ਕੋਸ਼ਿਸ਼ ਹੁੰਦੀ ਸੀ ਕਿ ਉਹ ਆਪਣੇ ਸਾਰੇ ਗਾਣੇ ਜਿਹੜੇ ਪਰਫਾਰਮ ਕੀਤੇ ਹੋਏ ਆ ਤੇ ਉਹ ਕਰੇ। ਸੋ ਇਹ ਹੁਣ ਲੱਕੀਲੀ ਸਾਨੂੰ ਇਹ ਐਡਾ ਹਿੱਟ ਗਾਣਾ, ਜਿਹੜਾ ਕਿ ਜਿਹਦੇ ਬਚਪਨ ਤੋਂ ਅਸੀਂ ਭੰਗੜਾ ਪਾਉਂਦੇ ਰਹੇ ਹਾਂ, ਸਕੂਲ 'ਚ ਵੀ ਪਾਇਆ, ਫਿਰ ਵੈਡਿੰਗਸ ਤੇ ਚੱਲਦਾ ਹੀ ਸੀਗਾ, ਤੇ ਉਹ ਹੁਣ ਇਦਾਂ ਕਹਿਣ ਦਾ ਹੋ ਗਿਆ ਵੀ ਸਾਡਾ ਗਾਣਾ ਹੈ, ਕਹਿਣ ਦਾ ਮਤਲਬ ਕਿ ਸਾਡੀ ਫਿਲਮ ਦਾ ਗਾਣਾ। ਸੋ ਬੜੀ ਖੁਸ਼ੀ ਹੁੰਦੀ ਆ। ਸੋ ਮੇਰੀ ਤੇ ਇਹੀ ਹੈ ਕਿ ਜਿਵੇਂ ਦੱਸਿਆ ਕਿ ਤੁਸੀਂ ਆਪ ਡਾਂਸ ਕਰਦੇ ਰਹੇ ਹੋ, ਮੈਂ ਤਾਂ ਚਾਹੂੰਗਾ ਕਿ ਮੈਂ ਉਹ ਆਪਣੇ ਬੱਚਿਆਂ ਨਾਲ ਡਾਂਸ ਕਰਾਂ ਗਾਣੇ ਤੇ ਕੋਈ ਨੈਕਸਟ ਫੰਕਸ਼ਨ ਤੇ। ਸੋ ਇਹ ਉਹ ਰਹੂਗਾ। ਬਟ ਗਾਣੇ, ਪੰਜਾਬੀ ਗਾਣੇ ਜਿੰਨੇ ਵੀ ਪੁਰਾਣੇ ਹੁਣ ਵੀ ਬਣਦੇ ਆ, ਬਟ ਜੋ ਪਹਿਲਾਂ ਗਾਣੇ ਬਣੇ ਹੋਏ ਆ, ਉਹ ਸ਼ਾਇਦ ਮੇਬੀ ਉਹ ਮਿਊਜ਼ਿਕ ਜਦੋਂ ਜਿਹੜੀ ਏਜ 'ਚ ਅਸੀਂ ਸੁਣਿਆ ਹੋਇਆ, ਉਹ ਤੁਹਾਡੇ ਦਿਲ ਦੇ ਵਿੱਚ ਇੰਨਾ ਕੁ ਰਹਿ ਜਾਂਦਾ ਕਿ ਜਦ ਤੱਕ ਤੁਹਾਡੀ ਲਾਈਫ ਚੱਲਦੀ ਆ, ਤੁਹਾਨੂੰ ਉਹ ਗਾਣੇ ਬਹੁਤ ਅਟਰੈਕਟ ਕਰਦੇ ਆ। ਸੋ ਉਹਨਾਂ ਵਿੱਚੋਂ ਇੱਕ ਗਾਣਾ ਢੋਲ ਜਗੀਰੋ ਦਾ, ਜਿਹੜਾ ਛੋਟੇ ਹੁੰਦੇ ਨੇ ਸੁਣਿਆ ਹੋਇਆ, ਤੇ ਇਹਦੀ ਹੁਣ ਰੀਕ੍ਰੀਏਟ ਹੋ ਕੇ ਲਾਈਫ ਹੋਰ ਵੱਡੀ ਹੋ ਜਾਊਗੀ, ਜਿਹੜੇ ਹੁਣ ਛੋਟੇ ਛੋਟੇ ਬੱਚੇ ਸੁਣਨਗੇ, ਫੰਕਸ਼ਨ ਤੇ ਪਰਫਾਰਮ ਕਰਨਗੇ। ਸੋ ਮਤਲਬ ਉਹ ਗਾਣੇ ਦੀ ਲਾਈਫ ਆ ਜਾਊ।
ਜਿਵੇਂ ਇਹਨਾਂ ਦਾ ਗਾਣਾ ਸੀਗਾ ਜੋ ਪਹਿਲਾਂ ਦਾ ਲੈਂਸਰ, ਉਹ ਗਾਣਾ ਅਸੀਂ ਨਹੀਂ ਭੁੱਲ ਸਕਦੇ।
ਹਾਂਜੀ, ਵਾਹ, ਸੁਣਿਆ ਕਿ ਨਹੀਂ ਇਹਨਾਂ ਤੋਂ?
ਸੁਣਿਆ? ਹਾਂ, ਇਹਨਾਂ ਤੋਂ ਸੁਣਿਆ ਨਾ।
ਸੁਣਿਆ, ਨਾਈਸ, ਓਕੇ, ਅਸੀਂ ਵੀ ਸੁਣਾਂਗੇ, ਪਰ ਉਹਨਾਂ ਤੋਂ ਪੁੱਛ ਲਈਏ ਪਹਿਲਾਂ। ਹਾਂਜੀ ਪੱਤਰਲੇਖਾ, ਤੁਸੀਂ ਕੀ ਕਹਿਣਾ ਚਾਹੋਗੇ ਆ ਗਾਣੇ ਦੀ ਵਾਈਬ ਨੂੰ ਲੈ ਕੇ, ਕਿਉਂਕਿ ਸਾਡੇ ਪੰਜਾਬ ਦਾ ਇਹ ਬਹੁਤ ਮਸ਼ਹੂਰ ਗੀਤ ਹੈ ਐਂਡ ਵੈਡਿੰਗ ਐਂਥਮ ਵੀ ਕਹਿੰਦੇ ਆ, ਫੰਕਸ਼ਨਸ ਇਨਕੰਪਲੀਟ ਹੈ ਇਹ ਤੋਂ ਬਿਨਾਂ।
जी, बिल्कुल। तो मैंने पहले ये गाना नहीं सुना था, तो वरुण ने मुझे बताया, because Varun का बहुत फेवरेट गाना है ये।
ਅੱਛਾ,
तो इन्होंने मुझे बताया कि ये पत्रा, तूने ये गाना नहीं सुना? मैंने बोला नहीं यार, मैं पंजाब से हूँ नहीं, तो मुझे नहीं पता। तो फिर उसने मुझे समझाया कि हर शादी में ये गाना बजना ही है। और मैंने जब गाना सुना, मुझे बहुत बहुत अच्छा लगा।
ਹਾਂ,
अब तो मतलब हमारी फिल्म का गाना है, तो मैं तो it's on loop.
Okay, and ਤੁਸੀਂ?
सिमिलर ही है जवाब, पर जब I think मैं ये फील करता हूँ कि बहुत बड़ी बात है एज एन एक्टर, जब आप बच्चे थे, छोटे थे, शादियों पे यही गाना चलता था, सारे डांस करते थे। उस टाइम कभी मैं अभी पीछे यही सोचा था, उस टाइम कभी सोचा ही नहीं होगा यार इस गाने पे हम परफॉर्म करेंगे, फिल्म में आएगा, लोग देख के फिर दोबारा डांस करेंगे, तो बहुत बड़ी बात है।
ਜੀ ਬਿਲਕੁਲ। ਐਂਡ ਭਾਜੀ, ਤੁਹਾਡੀ ਕੋਈ ਹੈ ਮੈਮਰੀ?
ਮੈਮਰੀ ਤੇ ਬਹੁਤ ਸਾਰੀਆਂ, ਬਚਪਨ ਹੋ ਕੇ ਸਾਰੇ ਮਾਪੇ ਵੀ ਛੱਡ ਦਿੰਦੇ, ਜਾ ਤੂੰ ਨੱਚ ਜਾ ਕੇ, ਤੂੰ ਨੱਚ ਜਾ ਕੇ।
ਹਾਂਜੀ,
ਤੇ ਬਸ ਉਹ ਹੈ ਕਿ ਜਦ ਪਿਕਚਰ ਬਣਾਉਣ ਦਾ ਮੌਕਾ ਮਿਲਿਆ ਤੇ ਸੀਗਾ ਕਿ ਇੱਦਾਂ ਦਾ ਗਾਣਾ ਮੇਰੀ ਪਿਕਚਰ 'ਚ ਹੋਣਾ ਚਾਹੀਦਾ ਹੈ। ਤੇ ਆਪਾਂ ਜਦ ਸੁਣਦੇ ਸੀਗੇ ਸਾਰੇ ਵਰੁਣ ਭਾਜੀ, ਆਪਾਂ ਸਾਰੇ ਗਾਣੇ, ਤੇ ਮਨ ਕੀਤਾ ਕਿ ਇਹ ਗਾਣਾ ਹੋਣਾ ਚਾਹੀਦਾ ਪਿਕਚਰ 'ਚ।
ਰਾਈਟ,
ਤੇ ਲੱਕੀਲੀ ਹੁਣ ਸਾਨੂੰ ਮਿਲ ਵੀ ਗਿਆ ਗਾਣਾ ਤੇ ਬਣਾਉਣ ਦਾ ਮੌਕਾ ਵੀ ਮਿਲ ਗਿਆ, ਤੇ ਬਸ ਸਭ ਨੂੰ ਪਿਆਰ ਵੀ ਦੇ ਰਹੇ ਨੇ ਸਾਰੇ ਲੋਕੀ, ਤੇ ਬਸ thank you so much, thank you.
ਬਿਲਕੁਲ। ਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਸ਼ੁਕਰੀਆ। ਜੱਸੀ ਜੀ, ਸੁਣਾਓ ਫਿਰ ਕੁਝ ਵਧੀਆ ਜਿਹਾ, ਮਿਊਜ਼ੀਕਲ ਐਂਡਿੰਗ ਕਰਦੇ ਹਾਂ, ਇੰਨੇ ਟਾਈਮ ਬਾਅਦ ਤੁਸੀਂ ਮਸੇ ਮਿਲਦੇ ਹੋ।
आज जसी ने
ਹਾਂ, ਫਿਰ ਖਤਮ ਕਰੀਏ। ਹਾਂਜੀ ਹਾਂਜੀ ਹਾਂਜੀ, ਬਸ ਐਂਡਿੰਗ ਹੀ ਕਰ ਰਹੇ ਹਾਂ ਹਮ। हाँ जी, खत्म ही कर रहे हैं जी।
ਅੱਛਾ। ਹਾਏ ਨਾ ਤੈਨੂੰ ਪਿਆਰ ਦਿਆਂ ਮੈਂ, ਤੇਰੀ ਨਜ਼ਰ ਉਤਾਰ ਦਿਆਂ ਮੈਂ, ਜੇ ਰੱਬ ਦੇਵੇ 100 ਵਾਰੀ ਜ਼ਿੰਦਗੀ, ਹਰ ਵਾਰੀ ਤੇਥੋਂ ਵਾਰ ਦਿਆਂ ਮੈਂ। ਖਾਬ ਆਇਆ ਏ, ਖਾਬ ਆਇਆ ਏ, ਜਿਹਦੇ ਵਿੱਚ ਤੂੰ ਦਿਸੇ, ਵੇ ਇੱਕ ਤੇਰਾ ਪਿਆਰ ਆਇਆ ਏ, ਪਿਆਰ ਆਇਆ ਏ, ਪਿਆਰ ਆਇਆ ਏ ਮੇਰੇ ਹਿੱਸੇ, ਵੇ ਇੱਕ ਤੇਰਾ।
Thank you, thank you so much, thank you and all the very best. ਇਸ ਫਿਲਮ ਲਈ ਬਹੁਤ ਮੁਬਾਰਕਬਾਦ, ਤੇ ਤੁਸੀਂ ਬਸ ਹਾਂ 10 ਜੁਲਾਈ ਨੂੰ ਵੇਖਣਾ ਹੈ। ਐਂਡ ਫਿਲਹਾਲ ਦੇ ਲਈ ਇੰਨਾ ਹੀ, ਸਾਨੂੰ ਸਾਰਿਆਂ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।